ਚੋਰੀ ਕਰਨ ਵਾਲੀਆਂ ਔਰਤਾਂ ਨੇ ਕਮਾਲ ਕਰਤੀ ਵੀ। ਆਹ ਦੇਖੋ, ਚਾਰ ਪੰਜ ਇਕੱਠੀਆਂ ਹੋ ਕੇ ਆ ਗਈਆਂ ਤੇ ਚੋਰੀ ਕਰਨਗੀਆਂ ਕਿਵੇਂ? ਇੱਕ ਦੁਕਾਨ ਦੇ ਅੱਗੇ ਬੈਠ ਜਾਂਦੀਆਂ ਨੇ, ਸ਼ਟਰ ਲੱਗਿਆ ਹੋਇਆ ਤੇ ਰਾਤ ਦਾ ਜਿਹੜਾ ਵੇਲਾ ਹੈ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਅੱਗੇ ਕਿਸੇ ਵੀ ਦੁਕਾਨਦਾਰ ਨਾਲ ਇਸ ਤਰ੍ਹਾਂ ਨਾ ਹੋ ਸਕੇ। ਆਹ ਦੇਖੋ ਬਾਈ, ਤਰੀਕਾ ਦੇਖੋ ਚੋਰੀ ਦਾ। ਬਾਕੀ ਗੱਲਾਂ ਛੱਡੋ, ਚੋਰੀ ਦਾ ਤਰੀਕਾ ਦੇਖੋ। ਤੇ ਆਹ ਔਰਤਾਂ ਆ ਗਈਆਂ ਚਾਰ ਪੰਜ, ਦੋ ਜਿਹੜੀਆਂ ਆਲੇ ਦੁਆਲੇ ਨਿਗਾਹ ਰੱਖਦੀਆਂ ਨੇ, ਦੁਕਾਨ ਦਾ ਦੁਕਾਨ ਦੇ ਅੱਗੇ ਬੈਠ ਗਈਆਂ, ਦੁਕਾਨ ਦੇ ਅੱਗੇ ਬੈਠ ਗਈਆਂ। ਇਦੋਂ ਅੱਗੇ ਦੇਖਿਓ ਤੁਸੀਂ ਚੋਰੀ ਕਰਨਗੀਆਂ ਕਿਵੇਂ, ਇਹ ਆਪਣਾ ਜਿਹੜਾ ਬੰਦੋਬਸਤ ਕਰ ਰਹੀਆਂ ਨੇ ਪੂਰਾ ਚੋਰੀ ਕਰਨ ਦਾ ਤਰੀਕਾ ਦੇਖੋ। ਆਹ ਦੇਖੋ, ਚੋਰੀ ਕਰਨ ਦੇ ਢੰਗ ਦੇਖੋ ਬਈ। ਤੇ ਆਹ ਦੇਖੋ, ਆਹ ਦੋ ਇੱਧਰ ਬੈਠ ਗਈਆਂ, ਤਿੰਨ ਨੇ ਜਿਹੜਾ ਕੱਪੜਾ ਤਾਣ ਲਿਆ ਜੋ ਕਿਸੇ ਨੂੰ ਪਤਾ ਵੀ ਨਾ ਲੱਗ ਸਕੇ, ਕੋਈ ਕੈਮਰੇ ਵਿੱਚ ਵੀ ਨਾ ਜਿਹੜਾ ਆ ਸਕੇ। ਆਹ ਦੇਖੋ, ਪਰ ਕੈਮਰੇ ਨੇ ਜਿਹੜੀ ਵੀਡੀਓ ਪੂਰੀ ਤਰ੍ਹਾਂ ਕੈਦ ਕਰ ਲਈ। ਤੇ ਇੱਧਰ ਇਹ ਸ਼ਟਰ ਚੱਕਣ ਲੱਗ ਗਈਆਂ, ਤਿੰਨ ਔਰਤਾਂ ਸ਼ਟਰ ਚੱਕਣ ਲੱਗ ਗਈਆਂ ਤੇ ਤਿੰਨ ਔਰਤਾਂ ਨੇ ਜਿਹੜਾ ਇੱਧਰੋਂ ਕੱਪੜੇ ਫੜ ਲਏ, ਲੋਈਆਂ ਜਿਹੜੀਆਂ ਇਕੱਠੀਆਂ ਕਰ ਲਈਆਂ ਤੇ ਇਹ ਔਰਤਾਂ ਜਿਹੜੀਆਂ ਦੂਜੀਆਂ ਕਿਸੇ ਵੀ ਬੰਦੇ ਨੂੰ ਦਿਖ ਨਹੀਂ ਰਹੀਆਂ। ਇਸ ਤਰੀਕੇ ਨਾਲ ਜਿਹੜੇ ਇਹ ਔਰਤਾਂ ਚੋਰੀ ਕਰ ਰਹੀਆਂ ਨੇ। ਤੇ ਆਹ ਦੇਖੋ, ਸ਼ਟਰ ਖੋਲਿਆ ਜਾ ਰਿਹਾ, ਜਿੰਦਾ ਖੋਲਿਆ ਜਾ ਰਿਹਾ। ਦੋਸਤੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਸ਼ਟਰ ਖੋਲਿਆ, ਅੱਗੇ ਦੇਖੋ ਤੁਸੀਂ ਹੋਊਗਾ ਕੀ ਆ। ਤੇ ਆ ਦੇਖੋ, ਪਰ ਇਹ ਔ- ਔਰਤਾਂ ਨੂੰ ਪਤਾ ਲੱਗ ਗਿਆ ਵੀ ਕੋਈ ਆ ਗਿਆ, ਔਰਤਾਂ ਨੂੰ ਪਤਾ ਲੱਗ ਗਿਆ ਵੀ ਕੋਈ ਆ ਗਿਆ, ਪਰ ਜਿਹੜੀਆਂ ਇੱਕੋ ਲਖਤ ਸਾਰੀਆਂ ਉੱਠ ਕੇ ਭੱਜ ਜਾਂਦੀਆਂ ਨੇ। ਇੱਕ ਔਰਤ ਜਿਹੜੀ ਦੁਕਾਨ ਦੇ ਅੰਦਰ ਹੀ ਵੜਦੀ ਆ, ਤੁਹਾਨੂੰ ਦਿਖਾਉਂਦੇ ਆ ਦੁਕਾਨ ਦੇ ਅੰਦਰ ਦੀ ਵੀਡੀਓ। ਆਹ ਦੇਖੋ, ਇਹ ਕਿਵੇਂ ਫਰੋਲਾ ਫਰਾਲੀ ਕਰ ਰਹੀਆਂ ਨੇ ਅੰਦਰ, ਦੁਕਾਨ ਦੇ ਅੰਦਰ ਜਿਹੜਾ ਲੁੱਟ ਖੋਹ ਕਰ ਰਹੀਆਂ ਨੇ। ਵੀਡੀਓ ਸ਼ੇਅਰ ਕਰ ਦਿਓ ਦੋਸਤੋ, ਦੁਕਾਨਦਾਰਾਂ ਤੱਕ ਜ਼ਰੂਰ ਪਹੁੰਚਾ ਦਿਓ ਜੋ ਅੱਗੇ ਕਿਸੇ ਦਾ ਵੀ ਨੁਕਸਾਨ ਨਾ ਹੋ ਸਕੇ। ਅੱਜ ਕੱਲ੍ਹ ਇਹ ਬਹੁਤ ਜ਼ਿਆਦਾ ਚੱਲ ਪਿਆ ਕੰਮ ਚੋਰੀ ਦਾ, ਹੈ ਨਾ, ਚੋਰੀ ਠੱਗੀ ਦਾ। ਆਪਾਂ ਅਕਸਰ ਵੇਖਦੇ ਹਾਂ ਵੀ ਕਦੇ ਕਿਸੇ ਦੀਆਂ ਬਾਲੀਆਂ ਲਾਹ ਲਈਆਂ, ਕਿਸੇ ਦਾ ਕੁਛ ਕਰ ਲਿਆ ਜਿਹੜਾ। ਤੇ ਆਹ ਦੇਖੋ, ਉਧਰੋਂ ਚੱਕ ਲਿਆ ਜਿਹੜਾ ਸਮਾਨ ਇਸ ਔਰਤ ਨੇ ਚੱਕਣਾ ਸੀ। ਹੁਣ ਸ਼ਟਰ ਰਾਹੀਂ ਜਿਹੜੀ ਬਾਹਰ ਜਾਊ, ਜਿਹੜੇ ਸ਼ਟਰ ਰਾਹੀਂ ਇਹ ਅੰਦਰ ਆਉਂਦੀਆਂ ਨੇ ਉਸੇ ਸ਼ਟਰ ਰਾਹੀਂ ਇਹ ਹੁਣ ਰਾਤ ਨੂੰ ਬਾਹਰ ਜਾਣਗੀਆਂ। ਇਹ ਦੇਖੋ, ਆਲੇ ਦੁਆਲੇ ਸਾਰਾ ਕੁਝ ਵੇਖ ਲਿਆ ਇਸ ਔਰਤ ਨੇ। ਤੇ ਹੁਣ ਦੇਖਿਓ, ਤੇ ਆਹ ਦੇਖੋ ਬਈ, ਢੰਗ ਦੇਖੋ ਔਰਤਾਂ ਦੇ। ਤੇ ਆਹ ਹੁਣ ਆਹ ਜਿਹੜੀ ਬਾਹਰ ਟੱਪ ਗਈ ਉਹ ਸ਼ਟਰ ਰਾਹੀਂ। ਦੋਸਤੋ, ਸ਼ੇਅਰ ਕਰੋ। ਨਿੱਕੇ ਜਿਹੇ ਬੱਚੇ ਨੇ ਬਾਈ ਇੱਕ ਕੁੜੀ ਦੀ ਜਾਨ ਬਚਾਤੀ ਆ। ਦੇਖੋ ਪੂਰੀ ਵੀਡੀਓ, ਆਪਣੇ ਬੱਚਿਆਂ ਨੂੰ ਸਵੀਮਿੰਗ ਪੂਲ ਲਿਜਾਣ ਤੋਂ ਪਹਿਲਾਂ ਇਹ ਪੂਰੀ ਵੀਡੀਓ ਜ਼ਰੂਰ ਵੇਖੋ ਤੇ ਸ਼ੇਅਰ ਕਰ ਦਿਓ। ਆਹ ਦੇਖੋ, ਇੱਕ ਕੁੜੀ ਜਿਹੜੀ ਆ ਨਹਾਉਣ ਲਈ ਸਵੀਮਿੰਗ ਪੂਲ ਦੇ ਅੰਦਰ ਵੜਦੀ ਆ, ਤਿਲਸ ਜਾਂਦੀ ਆ ਅਚਾਨਕ, ਉਹ ਤੇ ਖੇਡ ਰਹੀ ਹੁੰਦੀ ਆ ਤੇ ਅਚਾਨਕ ਤਿਲਸ ਗਈ। ਦੇਖੋ, ਇਸ ਤੋਂ ਬਾਅਦ ਜਿਹੜੀ ਉਹ ਡੁੱਬਣ ਲੱਗ ਗਈ। ਤੇ ਆ ਜਿਹੜਾ ਇੱਧਰ ਬੱਚਾ ਖੇਡ ਰਿਹਾ ਹੈਗਾ ਤੇ ਇਹ ਉਸ ਵੱਲ ਦੇਖ ਰਿਹਾ ਵੀ ਉਹ ਕਰ ਕੀ ਰਹੀ ਹੈ ਨਾ, ਤੇ ਉਹ ਡੁੱਬ ਰਹੀ ਆ। ਉਹ ਦੇਖੋ ਉਧਰਲੇ ਪਾਸੇ ਇਹ ਬੱਚਾ ਪਹਿਲਾਂ ਇੱਧਰਲੇ ਪਾਸੇ ਜਿਹੜਾ ਆ ਬਾਹਰ ਨਿਕਲਣ ਵਾਲੇ ਰਸਤੇ ਤੇ ਖੜ ਜਾਂਦਾ, ਉਸ ਤੋਂ ਬਾਅਦ ਜਿਹੜਾ ਉਸ ਵੱਲ ਵੇਖੀ ਜਾਂਦਾ ਵੀ ਉਹ ਕਰ ਕੀ ਰਹੀ ਆ। ਤੇ ਆ ਨਿੱਕਾ ਜਿਹਾ ਬੱਚਾ ਫਿਰ ਜਾਊਗਾ, ਦੇਖੋ ਉਸ ਵੱਲ, ਉਹ ਕੁੜੀ ਜਿਹੜੀ ਡੁੱਬ ਰਹੀ ਹੈਗੀ। ਤੇ ਹੁਣ ਇਹ ਜਿਹੜਾ ਬੱਚਾ ਉਧਰ ਜਾਂਦਾ ਹੈਗਾ ਤੇ ਹੁਣ ਉਸ ਕੁੜੀ ਦੀ ਜਿਹੜੀ ਜਾਨ ਬਚਾਊਗਾ। ਤੇ ਆਹ ਦੇਖੋ ਬਈ, ਨਿੱਕੇ ਜਿਹੇ ਬੱਚੇ ਨੇ ਜਿਹੜੀ ਇੱਕ ਕੁੜੀ ਦੀ ਜਾਨ ਬਚਾਤੀ। ਖਾਸ ਗੱਲਾਂ ਦਾ ਧਿਆਨ ਜ਼ਰੂਰ ਰੱਖੋ ਜਦੋਂ ਵੀ ਆਪਣੇ ਬੱਚਿਆਂ ਨੂੰ ਸਵੀਮਿੰਗ ਪੂਲ ਜਾਂ ਕਿਤੇ ਹੋਰ ਲੈ ਕੇ ਜਾਂਦੇ ਹੋ, ਤਾਂ ਕਦੇ ਵੀ ਬੱਚੇ ਨੂੰ ਇਕੱਲਾ ਨਾ ਛੱਡੋ। ਦੋਸਤੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਸਲਾਮ ਹੈ ਇਸ ਛੋਟੇ ਜਿਹੇ ਨੌਜਵਾਨ ਦੇ ਜਜ਼ਬੇ ਨੂੰ ਕਹਿ ਦਈਏ ਨਾ, ਬੱਚੇ ਦੇ ਜਜ਼ਬੇ ਨੂੰ ਕਹਿ ਦਈਏ ਆਪਾਂ ਵੀ ਜਿਹੜਾ ਅਹ, ਨਹੀਂ ਐਡੇ ਕੁ ਬੱਚਿਆਂ ਨੂੰ ਕੁਝ ਪਤਾ ਵੀ ਨਹੀਂ ਹੁੰਦਾ ਹੈ ਨਾ ਯਾਰ। ਤਕਰੀਬਨ ਮੈਨੂੰ ਲੱਗਦਾ ਸਾਰਾ ਚਾਰ ਪੰਜ ਸਾਲ ਦਾ ਇਹ ਜਿਹੜਾ ਬੱਚਾ ਹੋਊਗਾ ਤੇ ਉਹ ਕੁੜੀ ਹੈ ਜਿਹੜੀ ਇਸ ਤੋਂ ਵੱਡੀ ਹੋਊਗੀ। ਤੇ ਅਚਾਨਕ ਜਿਹੜਾ ਉੱਥੇ ਖੇਡਦੀ ਹੋਈ ਤਿਲਸ ਜਾਂਦੀ ਹੈ ਤੇ ਅਚਾਨਕ ਜਿਹੜਾ ਡੁੱਬਣ ਲੱਗ ਜਾਂਦੀ ਆ। ਉਸ ਤੋਂ ਬਾਅਦ ਜਿਹੜਾ ਇਹ ਬੱਚਾ ਉਸ ਵੱਲ ਜਾਂਦਾ ਤੇ ਉਸ ਕੁੜੀ ਦੀ ਜਿਹੜਾ ਜਾਨ ਬਚਾ ਦਿੰਦਾ। ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਅੱਜ।